ਪੰਜਵਾਂ ਜਿਹੜਾ ਮਸਲਾ ਹੈਗਾ ਆਪਣਾ ਹੈਗਾ ਮੱਕੀ ਦੇ ਅਚਾਰ ਦਾ। ਮੱਕੀ ਦੇ ਅਚਾਰ ਬਾਰੇ ਇਸ ਵਾਰ ਨੌਂ ਤਰੀਕ ਨੂੰ, ਪਰਸੋਂ ਵੀਰਵਾਰ ਨੂੰ ਇੱਕ ਸੈਮੀਨਾਰ ਹੈ ਲੁਧਿਆਣੇ ਪਾਲ ਹੋਟਲ 'ਚ ਪ੍ਰੋਗਰੈਸਿਵ ਡੇਅਰੀ ਫਾਰਮਰ ਐਸੋਸੀਏਸ਼ਨ ਦਾ, ਤੇ ਮੈਂ ਸਾਰਿਆਂ ਨੂੰ ਬੇਨਤੀ ਕਰੂੰਗਾ ਵੀ ਉਹ ਸੈਮੀਨਾਰ ਤੁਸੀਂ ਜ਼ਰੂਰ ਅਟੈਂਡ ਕਰੋ। ਬਹੁਤ ਵਧੀਆ ਪ੍ਰੋਗਰਾਮ ਹੁੰਦੇ ਆ, ਅਕਸਰ ਅਸੀਂ ਇਹ ਚੀਜ਼ਾਂ ਮਿਸ ਕਰ ਜਾਂਦੇ ਹੈਗੇ, ਤੇ ਜਿਹੜੇ ਉੱਥੇ ਸਟੀਕ ਜਾਣਕਾਰੀ ਸਾਨੂੰ ਸੱਚੀ ਸੁੱਚੀ ਜਾਣਕਾਰੀ ਮਿਲੂਗੀ, ਬਹੁਤ ਵਧੀਆ। ਮੈਂ ਇਹਦੇ ਸੈਮੀਨਾਰ ਦੀ ਨੌਂ ਤਰੀਕ ਨੂੰ ਹੈ ਗੁਰੂ ਅੰਗਦ ਦੇਵ ਯੂਨੀਵਰਸਿਟੀ 'ਚ, ਪੀ ਏ ਯੂ ਦੇ ਵਿੱਚ, ਪਾਲ ਹੋਟਲ ਦੇ ਵਿੱਚ। ਅਚਾਰ ਬਾਰੇ ਦੇਖੋ ਕੀ ਹੈ ਵੀ ਅਚਾਰ ਦੀ ਵਿਗਿਆਨਕ ਤੌਰ ਤੇ ਹਲੇ ਬਹੁਤ ਵੱਡੀਆਂ ਗਲਤੀਆਂ ਹੋ ਰਹੀਆਂ, ਔਰ ਗਲਤੀਆਂ ਸਿਰਫ ਪਸ਼ੂ ਪਾਲਕ ਹੀ ਨਹੀਂ ਕਰਦੇ, ਜਿਹੜੇ ਅਚਾਰ ਬਣਾਉਣ ਵਾਲੇ ਆ ਵਿਗਿਆਨਕ ਤੌਰ ਤੇ ਉਹ ਵੀ ਕਰ ਰਹੇ ਆ। ਮੈਂ ਪਹਿਲਾਂ ਵੀ ਗੱਲ ਕੀਤੀ ਸੀ, ਰੀਪੈਕਿੰਗ ਕਰੀ ਜਾਂਦੇ ਆ ਅਚਾਰ ਦੀ, ਫਿਲਮਾਂ ਬਚਾਉਣ ਦੇ ਮਾਰੇ, ਪੈਸੇ ਬਚਾਉਣ ਦੇ ਮਾਰੇ ਘਟੀਆ ਕੁਆਲਿਟੀ ਦਾ ਅਚਾਰ ਵੇਚੀ ਜਾਂਦੇ ਆ। ਜਿੱਥੇ ਤੁਹਾਨੂੰ ਅਚਾਰ ਦੇ ਵਿੱਚ ਗੰਢਾਂ ਫਟੀਆਂ ਮਿਲਦੀਆਂ, ਅਚਾਰ ਦੀ ਕੁਆਲਿਟੀ ਤੁਹਾਨੂੰ ਦੇਖਣ ਨੂੰ ਲੱਗਦਾ ਵੀ ਅਚਾਰ ਕਾਲਾ ਹੋਇਆ ਹੋਇਆ, ਅਚਾਰ ਚੋਂ ਪਾਣੀ ਨੁੱਚੜ ਰਿਹਾ, ਇਹੋ ਜਿਹਾ ਅਚਾਰ ਨਾ ਪਾਓ। ਮੈਸਟਾਈਟਸ, ਰਿਪੀਟ ਬਰੀਡਿੰਗ ਨਹੀਂ ਜਾਣੀ, ਦੁੱਧ ਦੀ ਕੁਆਲਿਟੀ ਨਹੀਂ ਰਹਿਣੀ। ਇਹੋ ਜਿਹੇ ਅਚਾਰ ਨਾਲੋਂ ਪੱਠੇ ਚੰਗੇ ਆ। ਜੇ ਵਿਗਿਆਨਕ ਤੌਰ ਤੇ ਅਚਾਰ ਤੁਸੀਂ ਬਣਾਉਣਾ ਹੈ ਤਾਂ ਪਸ਼ੂ ਪਾਲਣ ਵਿਭਾਗ ਦੇ ਮਾਹਰਾਂ ਨਾਲ, ਉਦੋਂ ਬਾਅਦ ਗੁਰੂ ਅੰਗਦ ਦੇਵ ਯੂਨੀਵਰਸਿਟੀ ਦੇ ਮਾਹਰਾਂ ਨਾਲ ਜਾਂ ਪ੍ਰੋਗਰੈਸਿਵ ਡੇਅਰੀ ਫਾਰਮਰ ਐਸੋਸੀਏਸ਼ਨ ਦੇ ਮਾਹਰਾਂ ਨਾਲ, ਉਹਨਾਂ ਨਾਲ ਰਾਬਤਾ ਬਣਾਓ। ਤੇ ਬਹੁਤ ਸਾਰੀਆਂ ਕੰਪਨੀਆਂ ਵੀ ਇਹ 'ਚ ਬਹੁਤ ਚੰਗਾ ਕੰਮ ਕਰ ਰਹੀਆਂ ਅਚਾਰ ਦੇ ਵਿੱਚ। ਮੈਂ ਦੇਖਿਆ ਜਿਵੇਂ ਐਡਵਾਂਟਾ ਹੈ, ਪਾਇਓਨੀਰ ਹੈ, ਬਹੁਤ ਸਾਰੀਆਂ ਕੰਪਨੀਆਂ ਇਹ 'ਚ ਬਹੁਤ ਵਧੀਆ ਕੰਮ ਕਰ ਰਹੀਆਂ। ਔਰ ਕਈ ਕੰਪਨੀਆਂ ਮੱਕੀ ਤੋਂ ਇਲਾਵਾ ਹੋਰ ਵੀ ਚੀਜ਼ਾਂ ਤੇ ਕੰਮ ਕਰ ਰਹੀਆਂ, ਜਿਵੇਂ ਪਿੱਛੇ ਅਸੀਂ ਦੇਖਿਆ ਐਡਵਾਂਟਾ ਨੇ ਬਹੁਤ ਵੱਡਾ ਕੰਮ ਇੱਥੇ ਕੰਮ ਕੀਤਾ ਜਵਾਰ ਦੇ ਉੱਪਰ ਜਿਹੜਾ ਹੈਗਾ। ਉਹਦੇ ਬਾਰੇ ਵੀ ਦੇਖੋ ਆਉਣ ਵਾਲੇ ਸਮੇਂ 'ਚ ਸਾਨੂੰ ਮਾਹਰ ਹੋਰ ਵਧੀਆ ਦੱਸ ਸਕਣਗੇ ਕੀ ਹੋਊਗਾ, ਪਰ ਮਾਹਰਾਂ ਦੀ ਸਲਾਹ ਨਾਲ ਤੁਸੀਂ ਇਹ ਕਰੋ। ਜੇ ਤੁਸੀਂ ਆਪਣੇ ਆਪ ਇਹ ਕਰੋਗੇ ਤਾਂ ਇਹ 'ਚ ਗਰਮੀਆਂ ਦੇ ਵਿੱਚ ਅੱਗੇ ਲੈਣੇ ਦੇ ਦੇਣੇ ਪੈ ਸਕਦੇ ਆ। ਬਾਕੀ ਜੇ ਆਪਾਂ ਗੱਲਾਂ ਕਰਦੇ ਰਵਾਂਗੇ, ਵਿਸ਼ਾ ਇਹ ਬਹੁਤ ਲੰਬਾ ਹੈਗਾ। ਅਖੀਰ ਤੇ ਮੈਂ ਤੁਹਾਨੂੰ ਇਹੀ ਕਹੂੰਗਾ ਵੀ ਜਿੱਥੇ ਵੀ ਕੋਈ ਸਮੱਸਿਆ ਆਉਂਦੀ ਹੈ ਗਰਮੀਆਂ ਦੇ ਵਿੱਚ, ਖਾਸ ਕਰਕੇ ਬੁਖਾਰ ਦੀ, ਸੀ ਬੀ ਸੀ ਟੈਸਟ ਕਰਾਉਣਾ ਨਾ ਭੁੱਲੋ ਤੇ ਤੰਦਰੁਸਤ ਪਸ਼ੂਆਂ ਦਾ ਵੀ ਸੀ ਬੀ ਸੀ ਟੈਸਟ ਕਰਾਓ। ਠੀਕ ਹੈ, ਧੰਨਵਾਦ ਜੀ ਸਾਰਿਆਂ ਨੂੰ, ਸਤਿ ਸ਼੍ਰੀ ਅਕਾਲ।